ਚਮਕੌਰ ਦੀ ਗੜ੍ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਜਦੋਂ ਛੱਡੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਪੂਰਨ ਮਸੰਦ ਦੇ ਘਰ ਜਾ ਕੇ ਉਹਨੇ ਮਹਾਰਾਜ ਨੂੰ ਕਿਹਾ, ਸਾਨੂੰ ਦਰਸ਼ਨਾਂ ਦੀ ਲੋੜ ਨਹੀਂ, ਜੇ ਸਾਨੂੰ ਦਰਸ਼ਨਾਂ ਦੀ ਲੋੜ ਹੋਈ ਅਸੀਂ ਅਨੰਦਪੁਰ ਸਾਹਿਬ ਆ ਜਾਵਾਂਗੇ। ਆਪਣੇ ਨੌਕਰ ਜਿਉਣੇ ਨੂੰ ਕਿਹਾ ਵੀ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਕਹਿ। ਮਹਾਰਾਜ ਨੇ ਸੁਣਿਆ, ਉੱਥੋਂ ਚਲੇ ਗਏ ਸਤਿਗੁਰੂ ਸੱਚੇ ਪਾਤਸ਼ਾਹ ਮਾਛੀਵਾੜੇ ਗਏ। ਹੁਣ ਰਸਤੇ ਤੇ ਹੋਰ ਬੜੇ ਨੇ ਜਾਣ ਦੇ। ਮਹਾਰਾਜ ਮਾਛੀਵਾੜੇ ਕਿਉਂ ਗਏ? ਉੱਥੇ ਇੱਕ ਮਾਈ ਹੈ, ਇੱਕ ਪਰਿਵਾਰ ਰਹਿੰਦਾ ਹੈ, ਨਿਹਾਲਾ ਖੱਤਰੀ ਉੱਥੋਂ ਦਾ ਰਹਿਣ ਵਾਲਾ, ਉਹਦੀ ਬਿਰਧ ਮਾਤਾ, ਬਜ਼ੁਰਗ ਮਾਤਾ ਹੈ, ਜਿਹਦਾ ਨਾਮ ਮਾਤਾ ਗੁਰਦੇਈ ਇਤਿਹਾਸ ਦੇ ਵਿੱਚ ਲਿਖਿਆ ਹੈ। ਬਿਰਧ ਹੈ, ਬੁੱਢੀ ਹੈ, ਹੁਣ ਅਵਸਥਾ ਦੇ ਨਾਲ, ਉਮਰ ਦੇ ਨਾਲ ਨਾਲ ਨੇਤਰਾਂ ਤੋਂ ਦਿਖਣਾ ਵੀ ਘਟ ਗਿਆ ਹੈ, ਸਰੀਰ ਵੀ ਓਨਾ ਫੁਰਤੀ ਵਿੱਚ ਨਹੀਂ, ਫੁਰਤੀਲਾ ਨਹੀਂ ਹੈ, ਥੋੜੀ ਚਾਲ ਚੱਲਦੀ ਤੇ ਥੱਕ ਜਾਂਦੀ, ਤੁਰਿਆ ਨਹੀਂ ਜਾਂਦਾ। ਬਿਰਧ ਮਾਤਾ ਹੈ, ਉਹਦੇ ਮਨ ਵਿੱਚ ਤੀਬਰ ਇੱਛਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਦਰਸ਼ਨ ਦੇਣ ਵਾਸਤੇ ਮਾਛੀਵਾੜੇ ਆਉਣਗੇ। ਮਾਛੀਵਾੜੇ ਦੇ ਰਹਿਣ ਵਾਲੀ ਮਾਤਾ ਮਾਤਾ ਗੁਰਦੇਈ ਹੈ। ਤੇ ਹੁਣ ਇਹਦੇ ਘਰ ਦੇ ਜਿਹੜੇ ਇਹਦਾ ਪੁੱਤਰ ਹੈ ਨਿਹਾਲਾ ਖੱਤਰੀ, ਉਹ ਵੀ ਕਹਿੰਦਾ, ਹੋਰ ਸਾਰੇ ਲੋਕ ਕਹਿੰਦੇ ਵੀ ਮਾਈ ਤੈਨੂੰ ਪਤਾ ਨਹੀਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਛੱਡ ਦਿੱਤਾ, ਪਰਿਵਾਰ ਖੇਰੂ ਖੇਰੂ ਹੋ ਗਿਆ, ਸਿੰਘ ਸ਼ਹੀਦ ਹੋ ਗਏ, ਹੁਣ ਨਹੀਂ ਗੁਰੂ ਗੋਬਿੰਦ ਸਿੰਘ ਤੈਨੂੰ ਦਰਸ਼ਨ ਦੇਣ ਵਾਸਤੇ ਆਉਂਦੇ। ਉਹ ਕਹਿੰਦੀ ਤੁਹਾਨੂੰ ਨਹੀਂ ਪਤਾ, ਜਦੋਂ ਕੋਈ ਗੁਰੂ ਨੂੰ ਅੰਦਰੋਂ ਚਿੱਤ ਚੇਤੇ ਕਰਦਾ ਹੈ ਨਾ, ਸਤਿਗੁਰਾਂ ਨੂੰ ਜਦੋਂ ਕੋਈ ਹਿਰਦਿਓਂ ਯਾਦ ਕਰਦਾ ਹੈ, ਹਿਰਦੇ ਚੋਂ ਪ੍ਰੇਮ ਦੀ ਤਾਰ ਜਦੋਂ ਗੁਰੂ ਕੇ ਸਿੱਖ ਦੇ ਵੱਜਦੀ ਹੈ ਤੇ ਉਹਦਾ ਖੜਾਕ ਗੁਰੂ ਦੇ ਹਿਰਦੇ ਅੰਦਰ ਜਾ ਕੇ ਹੁੰਦਾ। ਜਦੋਂ ਕੋਈ ਗੁਰੂ ਨੂੰ ਚਿੱਤ ਚੇਤੇ ਕਰਦਾ ਹੈ, ਗੁਰੂ ਨੂੰ ਯਾਦ ਕਰਦਾ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆ ਨਾ, ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਇੱਕ ਵਾਰ ਵੀ ਤੁਸੀਂ ਗੁਰੂ ਨੂੰ ਚੇਤੇ ਕਰੋਗੇ, ਗੁਰੂ ਨੂੰ ਯਾਦ ਕਰੋਗੇ ਤੇ ਗੁਰੂ ਤੁਹਾਨੂੰ ਹਮੇਸ਼ਾ ਯਾਦ ਹੀ ਰੱਖੇਗਾ। ਮਹਾਰਾਜ ਤੁਹਾਨੂੰ ਪਲ ਪਲ ਯਾਦ ਰੱਖਣਗੇ। ਸਾਧ ਸੰਗਤ, ਉਹ ਮਾਈ ਕਹਿੰਦੀ ਵੀ ਗੁਰੂ ਗੋਬਿੰਦ ਸਿੰਘ ਦਰਸ਼ਨ ਦੇਣ ਵਾਸਤੇ ਆਉਣਗੇ, ਕਿਉਂਕਿ ਛੇਵੇਂ ਜਾਮੇ 'ਚ ਕਸ਼ਮੀਰ ਦੀ ਧਰਤੀ ਦੇ ਉੱਤੇ ਮਾਈ ਭਾਗ ਭਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦੀ। ਮੇਰੇ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਕਸ਼ਮੀਰ ਦੀ ਧਰਤੀ ਤੇ ਪਹੁੰਚੇ ਦਰਸ਼ਨ ਦੇਣ ਵਾਸਤੇ, ਮਾਛੀਵਾੜਾ ਤੇ ਅਨੰਦਪੁਰ ਸਾਹਿਬ ਤੋਂ ਥੋੜੀ ਦੂਰੀ ਤੇ ਹੀ ਹੈ, ਮਹਾਰਾਜ ਜ਼ਰੂਰ ਆਉਣਗੇ। ਇੱਦਾਂ ਸਤਿਗੁਰੂ ਨੂੰ ਯਾਦ ਕਰਦੀ, ਪਰਿਵਾਰ ਦੇ ਮਜ਼ਾਕ ਕਰਦੇ, ਲੋਕ ਮਜ਼ਾਕ ਕਰਦੇ, ਮਜ਼ਾਕ ਦਾ ਪਾਤਰ ਬਣਾ ਲਈ ਲੋਕਾਂ ਨੇ ਕਿ ਬਿਰਧ ਮਾਈ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਦੀ। ਜਿੱਥੇ ਯਾਦ ਕਰਦੀ ਉੱਥੇ ਆਪਣੇ ਹੱਥਾਂ ਦੇ ਨਾਲ ਸੂਤ ਦਾ ਇੱਕ ਚੋਲਾ ਬੁਣਦੀ ਹੈ, ਮਹਾਰਾਜ ਵਾਸਤੇ ਬਸਤਰ ਬੁਣਦੀ ਵੀ ਜਦੋਂ ਗੁਰੂ ਗੋਬਿੰਦ ਸਿੰਘ ਆਉਣਗੇ ਮਹਾਰਾਜ ਨੂੰ ਮੈਂ ਇਹ ਬਸਤਰ ਭੇਟਾ ਕਰਾਂਗੀ, ਇਹ ਚੋਲਾ ਭੇਟਾ ਕਰਾਂਗੀ।
ਮਹਾਰਾਜ ਮਾਛੀਵਾੜੇ ਦੇ ਜੰਗਲ 'ਚ ਜਦੋਂ ਪਹੁੰਚੇ ਆ, ਉੱਥੇ ਗੁਲਾਬਾ ਤੇ ਪੰਜਾਬਾ ਮਾਛੀਵਾੜੇ ਦੇ ਜੰਗਲਾਂ ਦੇ ਜਿਹੜੇ ਮਾਲਕ ਨੇ, ਮਹਾਰਾਜ ਨੇ ਉਹਨਾਂ ਨੂੰ ਸੁਨੇਹਾ ਭੇਜਿਆ। ਮਹਾਰਾਜ ਨੇ ਕਹਿ ਕੇ ਭੇਜਿਆ ਵੀ ਜਾਓ ਫਲਾਨੇ ਪਿੰਡ 'ਚ, ਇੱਥੇ ਜੇ ਮਾਈ ਦਾ ਘਰ ਹੈ, ਇੱਕ ਮਾਤਾ ਗੁਰਦੇਈ ਨਾਮ ਦੀ ਸਾਨੂੰ ਪ੍ਰੇਮ ਕਰਨ ਵਾਲੀ ਮਾਈ ਰਹਿੰਦੀ, ਉਹਦੇ ਘਰੇ ਜਾਓ ਤੇ ਉਹਨੂੰ ਬੁਲਾ ਕੇ ਲੈ ਕੇ ਆਓ। ਗੁਲਾਬਾ ਤੇ ਪੰਜਾਬਾ ਸਾਧ ਸੰਗਤ ਜਦੋਂ ਇਹਨਾਂ ਨੇ ਜਾ ਕੇ ਨਿਹਾਲੇ ਖੱਤਰੀ ਦਾ ਬੂਹਾ ਖੜਕਾਇਆ, ਇਹਨਾਂ ਵੇਖਿਆ ਵੀ ਏਡੇ ਵੱਡੇ ਬਾਗਾਂ ਦੇ ਮਾਲਕ ਸਾਡੇ ਘਰੇ ਕਿਵੇਂ? ਹੱਥ ਜੋੜ ਕੇ ਕਹਿੰਦੇ ਮਹਾਰਾਜ ਹੁਕਮ। ਉਹ ਕਹਿਣ ਲੱਗੇ ਤੁਹਾਡੀ ਮਾਤਾ ਕਿੱਥੇ ਆ? ਮਾਈ ਗੁਰਦੇਈ ਬਾਰੇ ਪੁੱਛਿਆ, ਕਹਿੰਦੇ ਜੀ ਅੰਦਰ ਹੀ ਹੈ। ਕਹਿੰਦੇ ਉਹਨੂੰ ਗੁਰੂ ਗੋਬਿੰਦ ਸਿੰਘ ਨੇ ਬੁਲਾਇਆ। ਹੈਰਾਨ ਹੋ ਗਏ, ਨੇਤਰਾਂ 'ਚ ਜਾਲ ਆ ਗਿਆ ਵੀ ਅਸੀਂ ਤੇ ਸਾਡੀ ਮਾਂ ਦਾ ਮਜ਼ਾਕ ਬਣਾਉਂਦੇ ਸੀ, ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਦੀ ਰਹਿੰਦੀ, ਹਰ ਸਮੇਂ ਕਹਿੰਦੀ ਰਹਿੰਦੀ ਆਉਣਗੇ ਆਉਣਗੇ ਆਉਣਗੇ, ਕਦੋਂ ਆਉਣਗੇ? ਪਰ ਅੱਜ ਸੱਚਮੁੱਚ ਕਲਗੀਆਂ ਵਾਲੇ ਦਰਸ਼ਨ ਦੇਣ ਵਾਸਤੇ ਮਾਛੀਵਾੜੇ ਪਹੁੰਚ ਗਏ। ਆਪਣੀ ਮਾਂ ਦੇ ਚਰਨਾਂ 'ਚ ਢਹਿ ਗਏ, ਮਾਤਾ ਸਾਨੂੰ ਮਾਫ ਕਰ, ਸਾਨੂੰ ਨਹੀਂ ਪਤਾ ਸੀ ਗੁਰੂ ਨਾਲ ਤੇਰਾ ਇੰਨਾ ਪ੍ਰੇਮ ਹੈ, ਸਾਨੂੰ ਨਹੀਂ ਪਤਾ ਸੀ ਗੁਰੂ ਨਾਲ ਤੇਰੀ ਇੰਨੀ ਪ੍ਰੀਤੀ ਹੈ, ਗੁਰੂ ਨਾਲ ਤੇਰਾ ਇੰਨਾ ਇਸ਼ਕ ਹੈ। ਹੱਥ ਜੋੜ ਕੇ ਮਾਂ ਹੀ ਅੱਗੇ ਖੜ ਗਏ ਤੇ ਸਾਧ ਸੰਗਤ ਗੁਲਾਬਾ ਤੇ ਪੰਜਾਬਾ ਕਹਿਣ ਲੱਗੇ ਮਾਈ ਤੁਰਨ ਤੇ ਲੱਗੀ, ਇੱਕ ਗੱਲ ਹੋਰ ਸੁਣ, ਗੁਰੂ ਗੋਬਿੰਦ ਸਿੰਘ ਅੰਤਰਜਾਮੀ ਨੇ ਕਿਹਾ ਹੈ ਜਿਹੜਾ ਚੋਲਾ ਤੂੰ ਆਪਣੇ ਹੱਥੀਂ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਬੁਣ ਕੇ ਤਿਆਰ ਕੀਤਾ ਉਹ ਵੀ ਨਾਲ ਚੁੱਕ ਲੈ। ਹੈਰਾਨ ਹੋ ਗਏ ਸਾਰੇ। ਮਾਤਾ ਗੁਰਦੇਈ ਦੇ ਨੇਤਰਾਂ 'ਚ ਜਾਲ ਆ ਗਿਆ, ਰੋਣ ਲੱਗ ਪਈ, ਭੁੱਬਾਂ ਮਾਰਨ ਲੱਗ ਪਿਆ ਸਾਰਾ ਪਰਿਵਾਰ। ਕਲਗੀਧਰ ਦੇ ਅੰਤਰਜਾਮੀ ਨੇ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਨੇ। ਮਾਈ ਨੇ ਚੋਲਾ ਲਿਆ, ਮਾਛੀਵਾੜੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ, ਉਹ ਚੋਲਾ ਸਤਿਗੁਰਾਂ ਨੂੰ ਭੇਟਾ ਕੀਤਾ। ਪ੍ਰੇਮ ਦੇ ਖਿੱਚੇ ਹੋਏ ਮਹਾਰਾਜ ਮਾਛੀਵਾੜੇ ਆਈ, ਮਾਈ ਗੁਰਦੇਈ ਨੂੰ ਦਰਸ਼ਨ ਦਿੱਤੇ। ਸੋ ਸਾਧ ਸੰਗਤ ਜੀ ਉਹੀ ਚੋਲਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦੇ ਪੀਰ ਬਣੇ ਤੇ ਮਹਾਰਾਜ ਨੇ ਮਾਤਾ ਗੁਰਦੇਈ ਦਾ ਦਿੱਤਾ ਹੋਇਆ ਚੋਲਾ ਉਹਨੂੰ ਨੀਲਾ ਰੰਗ ਦਵਾ ਕੇ ਸਤਿਗੁਰਾਂ ਨੇ ਪਹਿਨਿਆ ਸੀ। ਪ੍ਰੇਮ ਦੀ ਗੱਲ ਹੈ, ਪ੍ਰੇਮ ਦੀ ਖੇਡ ਹੈ। ਪ੍ਰੇਮ ਦੇ ਵਿੱਚ ਜਿੱਥੇ ਵੀ ਕੋਈ ਗੁਰੂ ਕੇ ਸਿੱਖ ਗੁਰੂ ਨੂੰ ਯਾਦ ਕਰਦੇ ਮਹਾਰਾਜ ਉੱਥੇ ਦਰਸ਼ਨ ਦੇਣ ਵਾਸਤੇ ਚਲੇ ਜਾਂਦੇ ਆ। ਸੈਦੇ ਮਲਾਹ ਨੇ ਯਾਦ ਕੀਤਾ, ਮਹਾਰਾਜ ਦਰਸ਼ਨ ਦੇਣ ਚਲੇ ਗਏ। ਇੱਦਾਂ ਸਾਧ ਸੰਗਤ ਜੀ ਦੁਨੀਆ ਤੇ ਪ੍ਰੀਤੀਆਂ ਬੜੀਆਂ ਮੰਨੀਆਂ, ਦੁਨੀਆ ਤੇ ਪ੍ਰੇਮ ਬੜੇ ਮੰਨੇ, ਪਰ ਗੁਰੂ ਦਾ ਤੇ ਗੁਰੂ ਦਾ ਸਿੱਖ ਦਾ ਪ੍ਰੇਮ ਸਭ ਤੋਂ ਉੱਤਮ ਪ੍ਰੇਮ ਹੈ। ਉਹ ਪ੍ਰੇਮ ਕਿੰਨਾ ਉੱਤਮ ਹੈ, ਲੋਕੀ ਕਹਿੰਦੇ ਵੀ ਮੱਛੀ ਦਾ ਪ੍ਰੇਮ ਪਾਣੀ ਨਾਲ ਬਹੁਤਾਂਤ ਰੂਪ 'ਚ ਹੈ, ਪਰ ਸਾਧ ਸੰਗਤ 'ਚ ਮੱਛੀ ਨੂੰ ਪਾਣੀ 'ਚੋਂ ਕੱਢ ਲਓ, ਮੱਛੀ ਤੜਫ ਕੇ ਮਰ ਜਾਏਗੀ ਪਰ ਪਾਣੀ ਨੂੰ ਕੋਈ ਫਰਕ ਨਹੀਂ ਪਵੇਗਾ। ਪਤੰਗੇ ਦਾ ਦੀਵੇ ਦੀ ਲਾਟ ਨਾਲ ਇੰਨਾ ਪ੍ਰੇਮ ਹੈ, ਉਹਦੇ ਆਲੇ ਦੁਆਲੇ ਗੇੜੇ ਕੱਢਦਾ ਕੱਢਦਾ ਉੱਡਦਾ ਉੱਡਦਾ ਦੀਵੇ ਦੀ ਲਾਟ ਵਿੱਚ ਸਮਾ ਜਾਂਦਾ, ਪਤੰਗਾ ਮਰ ਜਾਂਦਾ ਹੈ ਪਰ ਦੀਵੇ ਦੀ ਲਾਟ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਗੁਰੂ ਦਾ ਤੇ ਗੁਰੂ ਦਾ ਸਿੱਖ ਦਾ ਪ੍ਰੇਮ ਕਿੰਨਾ ਉੱਤਮ ਹੈ। ਭਾਈ ਸਾਹਿਬ ਕਹਿੰਦੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗਿਆ ਹੋਏ ਲੇਤ ਹੈ। ਗੁਰੂ ਵੱਲ ਜੇ ਤੂੰ ਇੱਕ ਕਦਮ ਵੀ ਲੈ ਕੇ ਆਵੇਂਗਾ, ਗੁਰੂ ਕਰੋੜਾਂ ਕਦਮ ਤੈਨੂੰ ਅੱਗੋਂ ਲੈਣ ਲਈ ਆਵੇਗਾ। ਸੋ ਸਾਧ ਸੰਗਤ ਜੀ, ਇੰਨਾ ਪ੍ਰੇਮ ਗੁਰੂ ਦਾ ਤੇ ਗੁਰੂ ਦੇ ਸਿੱਖ ਦਾ ਹੈ, ਕਿਤੇ ਭਾਈ ਜੋਗੀ ਦੀ ਤਰ੍ਹਾਂ ਗੁਰੂ ਕਾ ਸਿੱਖ ਨਰਕਾਂ ਦੀ ਅੱਗ ਵਿੱਚ ਵੀ ਡਿੱਗਣ ਵਾਲਾ ਹੋਵੇ ਨਾ, ਮਹਾਰਾਜ ਸਾਰੀ ਰਾਤ ਬੇਸ਼ਵਾ ਦੇ ਦੁਆਰੇ ਅੱਗੇ ਪਹਿਰੇਦਾਰ ਬਣ ਕੇ ਆਪਣੇ ਸਿੱਖ ਨੂੰ ਉਸ ਅੱਗ ਵਿੱਚੋਂ ਡਿੱਗਣੋਂ ਬਚਾ ਲੈਂਦੇ ਆ।